ਇੱਕ ਮੈਸੇਜ ਆ ਕਿ ਜਿਹੜਾ ਆਪਾਂ ਲੱਡੂਆਂ ਨਾਲ ਤੋਲਦੇ ਆ, ਉਹ ਲੱਡੂ ਖਾਧੇ ਨਾਲੇ ਤੇ ਲੋਕ ਮਿੱਠਾ ਖਾ ਕੇ ਰਾਜੀ ਨਹੀਂ ਅੱਜ ਕੱਲ੍ਹ। ਤੇ ਜਿਹੜਾ ਘਿਓ ਆ ਉਹ ਨੌਜਵਾਨ ਬੱਚਿਆਂ ਨੂੰ ਦੇਵਾਂਗੇ, ਬੱਚੇ ਘਿਓ ਖਾਣਗੇ ਤੇ ਤਗੜੇ ਸਰੀਰ ਹੋਣਗੇ, ਭਲਵਾਨ ਬਣਨਗੇ, ਪਲੇਅਰ ਬਣਨਗੇ। ਵਧੀਆ ਗੱਲ ਆ ਕਿ ਜੇ ਪੈਸਿਆਂ ਨਾਲ ਤੋਲਣਾ ਜਾਂ ਲੱਡੂਆਂ ਨਾਲ ਤੋਲਣਾ, ਉਹਦੇ ਨਾਲੋਂ ਚੰਗਾ ਘਿਓ ਨਾਲ ਤੋਲ ਕੇ ਨੌਜਵਾਨ ਬੱਚਿਆਂ ਨੂੰ ਦਿੱਤਾ ਜਾਵੇ। ਸਾਡੇ ਭਰਾ ਗੋਰੇ ਜੋਤੀ ਸ਼ਾਹ ਨੇ ਅੱਜ ਜਿਹੜਾ ਇਹ ਘਿਓ ਨਾਲ ਤੋਲ ਕੇ ਭੈਣਾਂ ਭਰਾਵਾਂ ਦੇ ਵਿੱਚ ਲੋੜਵੰਦਾਂ ਨੂੰ ਘਿਓ ਵੰਡਿਆ, ਬੜਾ ਵਧੀਆ ਮੈਸੇਜ ਦਿੱਤਾ। ਤੇ ਅੱਜ ਗੋਰੇ ਜੋਤੀ ਸ਼ਾਹ ਦੀ ਅਗਵਾਈ ਦੇ ਵਿੱਚ ਤਕਰੀਬਨ ਸਾਰਾ ਪਿੰਡ ਹੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਤੇ ਇਹਦੇ ਤੋਂ ਪਹਿਲਾਂ ਸਾਡੇ ਸੁਵੇਖ ਸਿੰਘ ਮੈਂਬਰ ਭੁੱਲਾ ਜੋਤੀ ਸ਼ਾਹ, ਉਹਨਾਂ ਦੇ ਗ੍ਰਹਿ ਵਿਖੇ ਬੜਾ ਵੱਡਾ ਇਕੱਠ ਹੋਇਆ ਸੀ। ਸਾਰੇ ਸਾਥੀ ਆਮ ਆਦਮੀ ਪਾਰਟੀ 'ਚ ਉਦੋਂ ਤਕਰੀਬਨ ਹੋ ਗਏ ਤੇ ਜਿਹੜੇ ਰਹਿੰਦੇ ਸੀ ਉਹ ਅੱਜ ਹੋ ਗਏ ਆ। ਵੀ ਜੋਤੀ ਸ਼ਾਹ ਪਿੰਡ ਦੇ ਵਿੱਚ ਹੁਣ ਇੱਕ ਤਰਫੀ ਸਫਾਈ ਹੋ ਗਈ ਆ। ਅਕਾਲੀ ਦਲ, ਕਾਂਗਰਸ, ਬੀਜੇਪੀ ਜਾਂ ਕੋਈ ਆਜ਼ਾਦ, ਉਹਨਾਂ ਦਾ ਸਫਾਇਆ ਹੋ ਗਿਆ। ਆਮ ਆਦਮੀ ਪਾਰਟੀ ਇੱਕ ਤਰਫੀ ਇੱਥੋਂ ਜਿੱਤੂ।
ਰਵਾਇਤੀ ਪਾਰਟੀਆਂ ਤੇ ਕਹਿੰਦੀਆਂ ਕਿ ਪੰਥਕ ਹਲਕਾ ਹੈ ਤੇ
ਖਡੂਰ ਸਾਹਿਬ ਹਲਕੇ ਦੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਵੋ-
ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਆ ਕਿ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲ ਜਿਹੜੇ ਕੰਮ ਕੀਤੇ ਇਤਿਹਾਸਕ, ਉਹਨਾਂ ਨੂੰ ਫਤਵਾ ਦਿਓ। ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਪਏ ਆ, ਮੁਹੱਲਾ ਕਲੀਨਿਕ ਖੁੱਲ੍ਹੇ ਆ, ਇਲਾਜ, ਟੈਸਟ, ਦਵਾਈਆਂ ਫ੍ਰੀ ਮਿਲਦੀਆਂ ਪਈਆਂ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਤਾ, ਕਿਸਾਨਾਂ ਨੂੰ ਖੇਤਾਂ ਦੇ ਵਿੱਚ ਦਿਨੇ ਦਿਨੇ ਬਿਜਲੀ ਮਿਲਦੀ ਆ, ਰਾਤ ਬਰਾਤੇ ਸਿੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਨਹੀਂ। ਹੋਰ ਕੰਮ ਜਿਹੜੇ ਨਹੀਂ ਗਰੰਟੀਆਂ ਦਿੰਦੀਆਂ ਉਹ ਵੀ ਕੀਤੇ ਆ। ਭੈਣਾਂ ਨੂੰ ਜਿਹੜਾ ਹਜ਼ਾਰ ਰੁਪਈਏ ਦੀ ਗਰੰਟੀ ਉਹ ਮਾਨ ਸਾਹਿਬ ਨੇ ਕਹਿ ਤਾ ਵਾ ਵੀ ਉਹ ਗਿਆਰਾਂ ਸੌ ਰੁਪਈਆ ਦੇਣਾ, ਐਮਪੀ ਇਲੈਕਸ਼ਨ ਤੋਂ ਬਾਅਦ ਥੋੜ੍ਹੇ ਸਮੇਂ 'ਚ ਦੇ ਦੇਣਾ। ਮਾਨ ਸਰਕਾਰ ਲੋਕਾਂ ਦੀ ਸਰਕਾਰ, ਜੋ ਕਹਿੰਦੀ ਉਹ ਕਰਦੀ ਹੈ।
ਮੰਤਰੀ ਸਾਹਿਬ, ਰਵਾਇਤੀ ਪਾਰਟੀਆਂ ਕਹਿੰਦੇ ਨੇ ਖਡੂਰ ਸਾਹਿਬ ਹਲਕਾ ਜਿਹੜਾ ਪੰਥਕ ਹਲਕਾ ਹੈ ਤੇ ਅਹ, ਪੰਥ ਦੇ ਨਾਂ ਤੇ ਜਿਹੜੀ ਗੱਲਬਾਤ ਕਰਦੇ ਨੇ, ਕਹਿੰਦੇ ਵੀ ਇਸ ਵਾਰ ਵੱਡੀ ਲੀਡ ਤੇ ਜਿੱਤਾਂ, ਕੁਲਬੀਰ ਜੀਰਾ ਵੀ ਕਹਿੰਦਾ ਹੈ, ਵਿਰਸਾ ਵਲਟੋਹਾ, ਤੁਹਾਡਾ ਕੀ ਕਹਿਣਾ ਹੈ?
ਦੇਖੋ, ਹਲਕਾ ਪੰਥਕ ਹੀ ਆ, ਇਹ ਨਹੀਂ ਮੈਂ ਕਹਿੰਦਾ ਵੀ ਹਲਕਾ ਨਹੀਂ ਪੰਥਕ, ਹਲਕਾ ਪੰਥਕ ਆ, ਪਰ ਜਿਹੜੇ ਖਲੋਤੇ ਫਿਰਦੇ ਆ ਨਾ ਇਲੈਕਸ਼ਨ 'ਚ, ਇਹਨਾਂ ਬੁਰਕਾ ਪਾਇਆ ਜਿਹੜਾ ਪੰਥਕ ਹੋਣ ਦਾ, ਇਹ ਲੋਕਾਂ ਲਾਹ ਦੇਣਾ। ਵੇਖਿਓ ਚਾਰ ਤਰੀਕ ਨੂੰ, ਇੱਕ ਨੂੰ ਵੋਟਾਂ ਪੈਣੀਆਂ, ਚਾਰ ਨੂੰ ਰਿਜ਼ਲਟ ਆ ਜਾਣਾ। ਇਹਨਾਂ ਦੀ ਪੰਥਕ ਪੁਣਾ ਜਿਹੜਾ ਇਹ ਬਣਾਈ ਫਿਰਦੇ ਆ ਨਾ, ਇਹਨਾਂ ਦਾ ਵੀ ਚੋਹਰਾ ਮੋਹਰਾ ਤੁਹਾਡਾ ਪੰਥਕ ਹੈ ਤੇ ਤੁਸੀਂ ਪੰਥਕ ਬਣ ਜਾਂਦੇ। ਹੜ੍ਹ ਆਏ ਸੱਤ ਅੱਠ ਮਹੀਨੇ ਪਹਿਲਾਂ, ਇਹ ਪੰਥਕ ਕਿੱਥੇ ਰਹੇ ਆ? ਇਹਨਾਂ ਦੇ ਕੋਈ ਲੱਭਾ ਨਹੀਂ, ਕੋਈ ਦੁੱਖ ਸੁੱਖ ਹਾਲ ਨਹੀਂ ਪੁੱਛਣ ਗਿਆ ਕਿਸੇ ਦਾ। ਇਹ ਸਿਰਫ ਵੋਟਾਂ ਲੈਣ ਲਈ ਆਏ ਆ। ਹੁਣ ਤੇ ਇਹਨਾਂ ਨੂੰ ਕੋਈ ਕਹਿ ਦੂਗਾ ਨਾ ਵੀ ਮੇਰਾ ਸੀਰੀ ਨਹੀਂ ਆਇਆ, ਮੇਰਾ ਟਾਈਮ ਹੈ ਨਹੀਂ, ਮੈਂ ਵੋਟ ਪਾਉਣ ਨਹੀਂ ਜਾਣਾ, ਇਹਨਾਂ ਕਹਿਣਾ ਵੋਟ ਸਾਨੂੰ ਪਾ ਦੇ, ਦਾਤਰੀ ਦੇ ਪੱਠੇ ਅਸੀਂ ਤੇਰੇ ਵੱਢ ਲਿਆਉਂਦੇ। ਜੇ ਘਰੋਂ ਬੀਬੀਆਂ ਕਹਿ ਤਾ ਨਾ ਵੀ ਗੋਹਾ ਸੁੱਟਣ ਵਾਲੀ ਨਹੀਂ ਉਦਣ ਆਈ, ਇਹਨਾਂ ਕਹਿਣਾ ਬਾਲਟਾ ਦੇ ਦਿਓ, ਗੋਹਾ ਵੀ ਸੁੱਟ ਦਾਂਗੇ, ਵੋਟ ਸਾਨੂੰ ਪਾ ਦਿਓ। ਹੁਣ ਇਹਨਾਂ ਦੇ ਪੱਲੇ ਕੁਝ ਨਹੀਂ, ਇਹ ਭਾਵੇਂ ਗੋਹਾ ਵੀ ਸੁੱਟ ਲੈਣੇ, ਭਾਵੇਂ ਪਾਥੀਆਂ ਵੀ ਪੱਥ ਦੇਣ, ਲੋਕਾਂ ਇਹਨਾਂ ਨੂੰ ਵੋਟ ਨਹੀਂ ਪਾਉਣੀ।
ਜਿਵੇਂ ਕਿ ਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਵਾ, ਕੀ ਕਹਿਣਾ ਜੀ ਤੁਹਾਡਾ ਉਹਦੇ ਬਾਰੇ?
ਯਾਰ ਉਹਦਾ ਤੇ ਮੈਨੂੰ ਵੀ ਬੜਾ ਦੁੱਖ ਆਇਆ, ਪਾਰਟੀ ਪੂਰਟੀ ਤੇ ਗੱਲ ਵੱਖਰੀ ਆ, ਸਾਲੇ ਨੇ ਭਾਈਏ ਨੂੰ ਪਾਰਟੀ ਚੋਂ ਕੱਢਤਾ, ਇਹ ਤੇ ਬੜਾ ਦੁੱਖ ਆਇਆ, ਦੁੱਖਦਾਈ ਗੱਲ ਹੋਈ ਆ ਕਿ ਜਿਹੜਾ ਇਹ ਇੰਨੀ ਆਸ ਨਹੀਂ ਸੀ, ਇਹ ਦੇਸ਼ ਪ੍ਰਤਾਪ ਨੂੰ ਵੀ ਇੰਨੀ ਆਸ ਨਹੀਂ ਸੀ, ਉਹ ਤਾਂ ਹੀ ਪੰਗੇ ਲੈਂਦਾ ਰਹਿੰਦਾ ਸੀ। ਇਹ ਜਿਹੜਾ ਦੇਸ਼ ਪ੍ਰਤਾਪ ਨੂੰ ਕੱਢਿਆ ਵਾ ਯਾਰ, ਇਹਦਾ ਸਾਰੇ ਲੋਕਾਂ ਨੂੰ ਦੁੱਖ ਆ ਵੀ ਸਾਲੇ ਨੇ ਭਾਈਏ ਨੂੰ ਘਰੋਂ ਹੀ ਬਾਹਰ ਕੱਢਤਾ, ਇਹ ਤੇ ਗੱਲ ਬਹੁਤ ਮਾੜੀ ਕੀਤੀ।
ਅੰਗਰੇਜ਼ ਸਿੰਘ, ਪਿੰਡ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਗੋਰਾ ਉਹਦੇ ਗ੍ਰਹਿ ਦੇ ਵਿਖੇ ਇਕੱਠੇ ਹੋਏ ਆ। ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਜੋ ਕਿ ਛੋਟੇ ਜਿਹੇ ਬੇਨਤੀ ਕੀਤੀ ਸੀ ਤੇ ਸਰਦਾਰ ਗੁਰਪ੍ਰੀਤ ਸਿੰਘ ਗੋਰਾ ਦੇ ਘਰੇ ਪਹੁੰਚੇ ਆ ਤੇ ਪਿੰਡ ਸਾਰਾ ਪਿੰਡ ਜੋਤੀ ਸ਼ਾਹ ਜਿਹੜਾ ਇੱਥੇ ਪਹੁੰਚਿਆ ਸੱਦੇ ਦੇ ਉੱਤੇ। ਗੁਰਪ੍ਰੀਤ ਸਿੰਘ ਗੋਰਾ ਨੇ ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਨੂੰ ਦੇਸੀ ਘਿਓ ਦੇ ਨਾਲ ਤੋਲਿਆ ਹੈ ਔਰ ਜਿੰਨੀ ਵੀ ਜੋਤੀ ਸ਼ਾਹ ਦੀ ਪੂਰੀ ਸੰਗਤ ਆ, ਬਹੁਤ ਜ਼ਿਆਦਾ ਸਾਨੂੰ ਹੁੰਗਾਰਾ ਮਿਲਿਆ ਹੈ। ਕੱਲ੍ਹ ਅਸੀਂ ਹਰ ਇੱਕ ਘਰੇ ਜਾ ਕੇ ਆਏ ਹਾਂ, ਸੱਦਾ ਦਿੱਤਾ ਸੀ, ਪੂਰੇ ਦਾ ਪੂਰਾ ਪਰਿਵਾਰ ਜਿੰਨਾ ਵੀ ਜੋਤੀ ਸ਼ਾਹ ਪਿੰਡ ਆ, ਗੁਰਪ੍ਰੀਤ ਸਿੰਘ ਗੋਰਾ ਦੇ ਘਰੇ ਪੂਰਾ ਪੂਰਾ ਪਿੰਡ ਜੋਤੀ ਸ਼ਾਹ ਪਹੁੰਚਿਆ ਹੈ।
ਕਿੰਨੇ ਕੋਈ ਜਿਹੜੇ ਸ਼ਾਮਲ ਹੋਏ ਅੱਜ ਆਮ ਪਾਰਟੀ ਦੇ?
ਤਕਰੀਬਨ ਜਿਹੜੇ ਨਵੇਂ ਸ਼ਾਮਲ ਹੋਏ ਆ, ਕਮ ਸੇ ਕਮ ਤੀਹ ਤੋਂ ਪੈਂਤੀ ਜਿਹੜੇ ਆ ਘਰ ਆ ਜਿਹੜੇ ਅੱਜ ਸ਼ਾਮਲ ਹੋਏ ਆ ਆਮ ਆਦਮੀ ਪਾਰਟੀ ਦੇ ਵਿੱਚ।
ਜੋਤੀ ਸਾਹਿਬ, ਕੀ ਕਹਿਣਾ ਚਾਹੋਗੇ? ਕਿੰਨਾ ਕਿੰਨਾ ਨੂੰ ਲੋਕਾਂ ਨੇ ਸਮਰਥਨ ਦਿੱਤਾ ਤੇ ਕਿੰਨਾ ਕੁ ਪਿਆਰ ਹੈ, ਕਿਹੋ ਜਿਹੀ ਉਹਨਾਂ ਦੀ ਕਾਰਗੁਜ਼ਾਰੀ ਵੇਖਦੇ?
ਹਾਂਜੀ, ਸਭ ਤੋਂ ਪਹਿਲਾਂ ਤੇ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰੇ ਭਰਾਵਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਤੇ ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਮੇਰੇ ਨਿੱਕੇ ਵੀਰ ਗੋਰਾ ਜੋਤੀ ਸ਼ਾਹ ਦੇ ਗ੍ਰਹਿ ਵਿਖੇ ਆਏ ਆ। ਅੱਜ ਬਹੁਤ ਵੱਡਾ ਇਕੱਠ ਕੀਤਾ ਵਾ ਮੇਰੇ ਵੀਰ ਨੇ ਤੇ ਉਹਨਾਂ ਦੀ ਟੀਮ ਨੇ। ਮੈਂ ਇਕੱਲੇ ਇਕੱਲੇ ਵੀਰ ਦਾ ਨਾਂ ਲਿਆ ਤੇ ਕੋਈ ਰਹਿ ਗਿਆ ਨਾਂ ਤੇ ਗੁੱਸਾ ਕਰਨਗੇ। ਬੜਾ ਇਹਨਾਂ ਦੀ ਟੀਮ 'ਚ ਏਕਾ ਵਾ ਤੇ ਇਹਨਾਂ ਨੇ ਪ- ਪਰਸੋਂ ਦੀ ਬੜੀ ਮਿਹਨਤ ਕੀਤੀ ਜਿਹੜੀ ਆ ਤੇ ਅੱਜ ਉਹ ਮਿਹਨਤ ਫਲ ਲਿਆਈ ਆ। ਇੰਨਾ ਇਕੱਠ ਸੀ ਤੇ ਮੰਤਰੀ ਸਾਹਿਬ ਬਾਗੋ ਬਾਗ ਹੋਏ ਆ ਤੇ ਮੰਤਰੀ ਸਾਹਿਬ ਨੂੰ ਇਹਨਾਂ ਨੇ ਟੀਮ ਨੇ, ਗੋਰੇ ਜੋਤੀ ਸ਼ਾਹ ਨੇ ਦੇਸੀ ਘਿਓ ਦੇ ਨਾਲ ਤੋਲਿਆ ਵਾ ਤੇ ਉਹ ਦੇਸੀ ਘਿਓ ਜਿਹੜਾ ਵਾ ਗਰੀਬ ਪਰਿਵਾਰਾਂ ਦੇ ਵਿੱਚ ਤੇ ਜਾਂ ਇੱਕ ਜਿਹੜੇ ਸਪੋਰਟਸਮੈਨ ਮੁੰਡੇ ਲੜਕੇ ਆ ਉਹਨਾਂ ਦੇ ਵਿੱਚ ਵੰਡਿਆ ਜਾਣਾ ਵਾ। ਇਹ ਬੜਾ ਵਧੀਆ ਮੈਸੇਜ ਜਿਹੜਾ ਦਿੱਤਾ ਇਹਨਾਂ ਨੇ ਤੇ ਜਿਹੜੀ ਇਹ ਮੈਂ ਆਸ ਕਰਦਾ ਵਾਂ ਵੀ ਇਹ ਜਿਹੜਾ ਪਿੰਡ ਵਾ ਸਬਰ ਜੋਤੀ ਸ਼ਾਹ, ਇਹ ਇੱਕ ਤਰਫਾ ਜਿੱਤ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀ ਜਿਹੜੀ ਇਹ ਝੋਲੀ 'ਚ ਇਹ ਜਿਹੜੀਆਂ ਇੱਕ ਇੱਕ ਵੋਟ ਜਿਹੜੀ ਭੁਗਤੂਗੀ।
ਜੋਤੀ ਸ਼ਾਹ ਜੀ।
ਅੱਜ ਤੁਹਾਡੇ ਗ੍ਰਹਿ ਵਿਖੇ ਲਾਲਜੀਤ ਸਿੰਘ ਭੁੱਲਰ ਆਏ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਮੇਰੇ ਗ੍ਰਹਿ ਵਿਖੇ ਪਹੁੰਚੇ ਹੋਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਵੇਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਲੋਕ ਸਭਾ ਸੀਟ ਲੜ ਰਹੇ ਆ ਤੇ ਉਹਨਾਂ ਦੇ ਹੱਕ ਵਿੱਚ ਪਿੰਡ-ਪਿੰਡ ਵਿੱਚ ਰੈਲੀਆਂ, ਮੀਟਿੰਗਾਂ, ਇਕੱਠ ਹੋ ਰਿਹਾ ਤੇ ਬਹੁਤ ਵਧੀਆ ਉਹਨਾਂ ਨੂੰ ਹੁੰਗਾਰਾ ਮਿਲਿਆ। ਉਸੇ ਦੀ ਤਰ੍ਹਾਂ ਰੁਝਾਨ ਦੀ ਤਰ੍ਹਾਂ ਮੇਰੇ ਘਰ ਵਿੱਚ ਸਰਦਾਰ ਲਾਲਜੀਤ ਭੁੱਲਰ ਦੀ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਗਈ ਸੀ, ਜੋ ਅੱਜ ਇੱਕ ਰੈਲੀ ਦਾ ਰੂਪ ਧਾਰ ਗਈ ਹੈ। ਬਹੁਤ ਵੱਡਾ ਕਾਫਲਾ ਪਿੰਡ ਜੋਤੀ ਸ਼ਾਹ ਦੇ ਵਿੱਚ ਇੱਥੇ ਇਕੱਠਾ ਹੋਇਆ ਹੈ ਤੇ ਸਾਰੀ ਸੰਗਤ ਨੇ ਇੱਕ ਪ੍ਰਣ ਕੀਤਾ ਕਿ ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਇੱਕ ਤਰਫਾ ਜਿੱਤ ਯਕੀਨੀ ਦਿਵਾ ਕੇ ਲੋਕ ਸਭਾ ਹਲਕਾ ਦੇ ਵਿੱਚ ਭੇਜਾਂਗੇ।
ਜਿਹੜਾ ਤੁਹਾਡੇ ਗ੍ਰਹਿ ਵਿਖੇ ਅੱਜ ਲਾਲਜੀਤ ਸਿੰਘ ਭੁੱਲਰ ਨੂੰ ਦੇਸੀ ਘਿਓ ਦੇ ਨਾਲ ਤੋਲਿਆ ਗਿਆ, ਕੀ ਕਹਿਣਾ?
ਵੇਖੋ ਜੀ, ਆਪਾਂ ਪਹਿਲਾਂ ਤੋਂ ਵੇਂਹਦੇ ਆਏ ਹਾਂ ਕਿ ਕੋਈ ਲੱਡੂਆਂ ਦੇ ਨਾਲ ਤੋਲਦਾ ਹੈ, ਕੋਈ ਚਾਂਦੀ ਦੇ ਸਿੱਕਿਆਂ ਨਾਲ ਤੋਲਦਾ ਹੈ। ਮੇਰੇ ਮਨ ਦੀ ਇੱਕ ਇੱਛਾ ਸੀ, ਮੈਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਅੱਜ ਦੇਸੀ ਘਿਓ ਦੇ ਨਾਲ ਤੋਲਿਆ ਹੈ। ਇਸ ਚੀਜ਼ ਤੋਂ ਇੱਕ ਸੇਧ ਮਿਲੇਗੀ, ਲੋਕ ਜਿਹੜੇ ਆਪਣੇ ਨੌਜਵਾਨ ਆ, ਮੁੰਡੇ ਜਿੰਮ ਜਾਂਦੇ ਆ, ਗਰਾਊਂਡਾਂ 'ਚ ਜਾਂਦੇ ਆ, ਉਹਨਾਂ ਨੂੰ ਇਹ ਘਿਓ ਵੰਡਿਆ ਜਾਏਗਾ। ਜੋ ਲੋੜਵੰਦ ਪਰਿਵਾਰ ਹੈ, ਉਹਨਾਂ ਨੂੰ ਵੀ ਇਹ ਘਿਓ ਵੰਡਿਆ ਜਾਊਗਾ, ਜੋ ਉਹਨਾਂ ਦੀ ਸਿਹਤ ਵਾਸਤੇ ਠੀਕ ਹੋਏਗਾ। ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਸਰਦਾਰ ਲਾਲਜੀਤ ਸਿੰਘ ਭੁੱਲਰ ਮਾਝੇ ਦੇ ਜਰਨੈਲ ਕਿੰਨੇ ਛੇ ਫੁੱਟ ਤੋਂ ਵੱਧ ਉਹਨਾਂ ਦੀ ਹਾਈਟ ਹੈ ਤੇ ਉਸ ਹਿਸਾਬ ਨਾਲ ਉਹਨਾਂ ਦਾ ਵਜ਼ਨ ਵੀ ਕੁਆਂਟਲ ਤੋਂ ਉੱਪਰ ਹੈ ਤੇ ਕੁਆਂਟਲ ਦੇ ਕਰੀਬ ਉੱਪਰ ਥੱਲੇ ਘਿਓ ਤੋਲਿਆ ਗਿਆ ਹੈ ਜੀ।
ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ ਕਿ ਮੈਂ ਸਾਰੇ ਵੀਰਾਂ ਦਾ, ਭਰਾਵਾਂ ਦਾ ਧੰਨਵਾਦ ਕਰਦਾ ਕਿ ਮੇਰੇ ਗ੍ਰਹਿ ਵਿਖੇ ਆਉਣ ਤੇ, ਮੇਰੇ ਛੋਟੇ ਜਿਹੇ ਸੱਦੇ ਤੇ ਇੰਨਾ ਵੱਡਾ ਇਕੱਠ ਕਰਨ ਲਈ, ਇੱਕ ਰੈਲੀ ਦਾ ਰੂਪ ਧਾਰ ਲਈ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਮੈਂ ਇੱਕ ਵਿਸ਼ਵਾਸ ਦਿਵਾਉਣਾ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ, ਅਸੀਂ ਉਹਨਾਂ ਨੂੰ ਜੋਤੀ ਸ਼ਾਹ ਦੇ ਵਿੱਚੋਂ ਬਹੁਤ ਵੱਡੀ ਲੀਡ ਨਾਲ ਜਿੱਤ ਦਵਾ ਕੇ ਲੋਕ ਸਭਾ ਹਲਕਾ ਦੇ ਵਿੱਚ ਭੇਜਾਂਗੇ।
ਉਹਨਾਂ ਦੀ ਦੋ ਸਾਲ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ ਹੈ?
ਵੇਖੋ ਜੀ, ਦੋ ਸਾਲ ਦੀ ਜੇ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਜੇ ਆਪਾਂ ਬਿਜਲੀ ਦੀ ਗੱਲ ਕਰੀਏ ਤਾਂ ਅੱਜ ਸਾਰੇ ਲੋਕਾਂ ਨੂੰ, ਆਪਾਂ ਨੂੰ ਸਾਰੇ ਪਤਾ ਹੀ ਕਿ ਜੋ ਆਪਣੇ ਬਿਜਲੀ ਦੇ ਬਿੱਲ ਆ ਉਹ ਜ਼ੀਰੋ ਆ ਰਿਹਾ, ਸੌ ਦੇ ਵਿੱਚੋਂ ਨੱਬੇ ਪਰਸੈਂਟ ਬਿੱਲ ਅੱਜ ਜ਼ੀਰੋ ਆ ਰਹੇ ਆ। ਜੇ ਆਪਾਂ ਗੱਲ ਕਰੀਏ ਮੋਟਰਾਂ ਦੀ, ਕਿਸਾਨ ਭਰਾਵਾਂ ਨੂੰ ਇੰਨੀ ਖੁਸ਼ੀ ਹੈ ਕਿ ਜਿਹੜੀ ਮੋਟਰਾਂ ਵਾਲੀ ਲਾਈਟ ਆ, ਇੰਨਾਂ ਦਿਨਾਂ ਦੇ ਵਿੱਚ ਰਾਤ ਨੂੰ ਇੱਕ ਤੋਂ ਲੈ ਕੇ ਦਿਨ ਦੇ ਚਾਰ ਵਜੇ ਤੱਕ ਲਾਈਟ ਆਉਂਦੀ ਸੀ, ਪਨੀਰੀਆਂ ਸਾਨੂੰ ਜਨਰੇਟਰ ਲਾ ਕੇ ਬੀਜਣੀਆਂ ਪੈਂਦੀਆਂ ਹੁੰਦੀਆਂ ਸੀ, ਪਰ ਅੱਜ ਦੇ ਟਾਈਮ ਵਿੱਚ ਬਾਰਾਂ ਬਾਰਾਂ ਘੰਟੇ ਮੋਟਰਾਂ ਵਾਲੀ ਲਾਈਟ ਚੱਲ ਰਹੀ ਆ ਤੇ ਰਾਤ ਦਿਨ ਬਿਜਲੀ ਆ ਰਹੀ ਆ ਜੀ।